ਬਿਲਕੁਲ ਖੜਿਆ ਸੀ ਪੰਜਾਬ ਯੂਨੀਵਰਸਿਟੀ ਬਣੀ ਪੰਜਾਬ ਲਈ ਸੀ ਅ ਜਿੰਨੇ ਹਰਿਆਣੇ ਦੇ ਲੋਕ ਕਾਲਜ ਗਏ ਨੇ ਇਥੋਂ ਹਟ ਕੇ ਉਹ ਆਪਣੀ ਇੱਛਾ ਨਾਲ ਗਏ ਸੀ ਉਦੋਂ ਕੁਰਕਸ਼ੇਤਰ ਯੂਨੀਵਰਸਿਟੀ ਬਣ ਗਈ ਸੀ ਤੇ ਅੱਜ ਮੈਨੂੰ ਇਹ ਦੱਸੋ ਜ਼ਰੂਰਤ ਕੀ ਪੈ ਗਈ ਸੀ ਇਹ ਬਿਨਾ ਮਤਲਬ ਦਾ ਸਾਡੇ ਨਾਲ ਪੰਗੇ ਲੈ ਕਿਉਂ ਰਹੇ ਨੇ ਉਥੇ ਭਾਖੜਾ ਡੈਮ ਤੇ ਅਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਪਾਸ ਕਰਤਾ ਵੀ ਥੇਅਰ ਇਜ਼ ਨੋ ਨੀਡ ਆਫ ਸੀਆਈਐਸਐਫ ਸਾਡੀ ਪੰਜਾਬ ਪੁਲਿਸ ਬਹੁਤ ਬਹਾਦਰੀ ਨਾਲ ਕੰਮ ਕਰ ਰਹੀ ਹੈ ਉਹ 3 ਕਰੋੜ ਲੋਕਾਂ ਦੀ ਆਵਾਜ਼ ਸੀ ਜੋ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਸੀ ਕਿਹਾ ਉਹਦਾ ਅਪਮਾਨ ਕਰਨ ਇਹਨਾਂ ਨੇ ਮੈਂਟਲ ਆਇਆ ਉੱਥੇ ਬਿਠਾ ਦੇ ਹੁਣ ਪੰਜਾਬ ਯੂਨੀਵਰਸਿਟੀ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਗੱਲ ਹੋਰ ਗੱਲਾਂ ਮਤਲਬ ਕੀ ਸੀ ਇਸ ਗੱਲ ਦਾ ਕੀ ਨੇ ਇਹਨਾਂ ਨੂੰ ਕਿਹਾ ਸੀ ਕੀ ਦੀ ਮੰਗ ਸੀ ਕਿਸੇ ਇਹ ਕਰਨ ਚੱਕ ਕੇ ਕਰਤਾ ਵਸ ਇਹ ਇਹਨਾਂ ਦੀ ਈਗੋ ਹੈ ਜਿਹੜੀ ਇਹ ਪੂਰੇ ਦੇਸ਼ ਨੂੰ ਬਰਬਾਦ ਕਰ ਦੇਗੀ ਇਹ 5-7 ਲੋਕ ਜਿਹੜੇ ਸੈਂਟਰ ਦੇ ਵਿੱਚ ਬੈਠੇ ਨੇ ਪਰ ਪੰਜਾਬ ਦੇ ਬਹਾਦਰ ਲੋਕ ਪੰਜਾਬ ਯੂਨੀਵਰਸਿਟੀ ਨੂੰ ਮੂੰਹ ਤੋੜ ਮਾ ਜਵਾਬ ਦਿੱਤਾ ਸਾਡੇ ਬੱਚਿਆਂ ਨੇ ਸਟੂਡੈਂਟਸ ਨੇ ਤੇ ਸਾਰੇ ਪਾਰਟੀਆਂ ਨੇ ਸਾਡੀ ਸਰਕਾਰ ਨੇ ਅਸੀਂ ਨਾਲ ਖੜੇ ਆ ਇਹਨਾਂ ਨੂੰ ਫਿਰ ਵਾਪਸ ਵੀ ਲੈਣਾ ਪਿਆ ਤੇ ਉਹ ਕਿਉਂ ਅੱਗ ਨਾਲ ਖੇਡ ਰਹੇ ਨੇ ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਕਿਉਂ ਲੋਕਾਂ ਨੂੰ ਅਖਸਾਰੇ ਨੇ ਕਿ ਐਜੀਟੇਸ਼ਨ ਵੱਲ ਵਧਣ ਇਸ ਤੋਂ ਬਚਣਾ ਚਾਹੀਦਾ ਕਿਸ ਤਰ੍ਹਾਂ ਦੇਖਣਾ ਹੈ ਬਹੁਤ ਮਾੜੀ ਗੱਲ ਹੋਈ ਹੈ ਜਿਹੜੇ ਲੋਕ ਆਪਣੀ ਜਾਨ ਤੋਂ ਹੱਥ ਧੋ ਬੈਠੇ ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਸੰਵੇਦਨਾ ਵੀ ਹੈ ਤੇ ਕਿਉਂ ਹੋਇਆ ਕਿਸ ਤਰੀਕੇ ਨਾਲ ਹੋਇਆ ਤੇ ਸਰਕਾਰ ਨੂੰ ਇਹਦੀ ਪੂਰੀ ਤਰ੍ਹਾਂ ਜਾਂਚ ਕਰਕੇ ਇਹ ਸੱਚ ਸਾਹਮਣੇ ਲਿਆਂਦੀ ਲੋੜ ਹੈ ਕਿ ਕੌਣ ਉਹ ਤਾਕਤਾਂ ਨੇ ਜਿਹੜੀਆਂ ਦੇਸ਼ ਨੂੰ ਅਸਥਿਰ ਕਰਨਾ ਚਾਹੁੰਦੀਆਂ ਨੇ ਉਹਨਾਂ ਤੇ ਸਖਤੀ ਦੇ ਨਾਲ ਪੇਸ਼ ਉਹਨਾਂ ਨੂੰ ਉਹਨਾਂ ਤੇ ਸਰਕਾਰ ਅੱਜ VOTING ਹੋ ਰਹੀ ਹੈ ਤਰਨਤਨ ਹੋ ਰਹੀ ਹੈ ਹੋਰ ਵੀ ਕਈ ਹਲਕਿਆਂ ਨੇ ਜਿਵੇਂ ਇੰਡੀਆ ਦੇ ਵਿੱਚ ਵੀ ਤਰਨਤਨ ਦੇ ਤੁਸੀਂ ਵੀ ਉੱਥੇ ਕਾफी ਸਮਾਂ ਲਾ ਦੇਖੋ ਤਰਨਤਨ ਮੈਂ 10 ਦਿਨ ਉੱਥੇ 12 ਦਿਨ ਲਾ ਕੇ ਆਏ ਆ ਉੱਥੇ ਲੋਕਾਂ ਦੀ ਹੁਣ ਸੋਚ ਹੈ ਨਾ ਜਿਹੜੀ ਲੋਕਾਂ ਦੀ ਸੋਚ ਵਿਕਾਸ ਵੱਲ ਹੈ ਲੋਕਾਂ ਦੀ ਸੋਚ ਕੰਮਾਂ ਵੱਲ ਹੈ ਉੱਥੇ ਅਸੀਂ ਸਾਰਾ ਘੁੰਮ ਕੇ ਦੇਖਿਆ ਹੈ ਸਭ ਸਾਡੀ ਸਰਕਾਰ ਦੇ ਕੀਤੇ ਕੰਮ ਲੋਕਾਂ ਦੇ ਮੂੰਹ ਚੜ੍ਹ ਕੇ ਬੋਲ ਰਹੇ ਨੇ ਤੇ ਹੈਰਾਨੀ ਦੀ ਗੱਲ ਤਾਂ ਉਦੋਂ ਸੀ ਜਦੋਂ ਅਸੀਂ ਗਏ ਸੀ ਨਾ ਪਿੰਨਾਂ ਦੇ ਵਿੱਚ ਤੇ ਅਸੀਂ ਜਿਹੜੀਆਂ ਗੱਲਾਂ ਦੱਸਣਾ ਚਾਹੁੰਦੇ ਸੀ ਉਹ ਲੋਕ ਆਪ ਹੀ ਦੱਸੀ ਜਾਂਦੇ ਸੀ ਕਹਿੰਦੇ ਤੁਸੀਂ ਤੇ ਆਹ ਕੰਮ ਕੀਤੇ ਆ ਤੇ ਦੂਜੀਆਂ ਜਿਹੜੀਆਂ ਪਾਰਟੀਆਂ ਨੇ ਭਾਵੇਂ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ ਤੇ ਭਾਵੇਂ ਕਾਂਗਰਸ ਦੀ ਰਹੀ ਹੋਵੇ ਉਹਨਾਂ ਦੀਆਂ ਸਰਕਾਰਾਂ ਵੀ ਰਹੀਆਂ ਨੇ ਉਹਨਾਂ ਦੇ ਬੰਦੇ ਵੀ ਉੱਥੇ ਸੀ ਜਿਹੜੇ ਵੋਟਰਾਂ ਦੇ ਖੜੇ ਸੀ ਨਾ ਉਹਨਾਂ ਬੰਦਿਆਂ ਕੰਮ ਕੀਤਾ ਨਾ ਉਹਨਾਂ ਦੀਆਂ ਸਰਕਾਰਾਂ ਨੇ ਕੰਮ ਕੀਤਾ ਇਸ ਕਰਕੇ ਲੋਕ ਖੁਦ ਬਖੁਦੇ ਕਹਿ ਰਹੇ ਸੀ ਕਿ ਸਰਕਾਰ ਇਹਨਾਂ ਦੀ ਹੈ ਤੇ ਆਮ ਆਦਮੀ ਪਾਰਟੀ ਹੀ ਕੰਮ ਕਰਦੀ ਹੈ ਤਾਂ ਮੈਨੂੰ ਪੂਰਨ ਯਕੀਨ ਹੈ ਕਿ ਉੱਥੇ ਸੀ ਵੱਡੇ ਮਾਰਜਨ ਦੇ ਨਾਲ ਜਿਹੜੀ ਤਰਨਤਾਰਨ ਦੀ ਸੀਟ ਜਿੱਤਾਂਗੇ ਤੇ ਜਿਹੜੀ ਇੱਕ ਕੇਂਦਰ ਦੀ ਸਰਕਾਰ ਦੇ ਖਿਲਾਫ ਇੱਕ ਵਿਰੋਧੀ ਲਹਿਰ ਚੱਲ ਰਹੀ ਹੈ ਹਾਲਾਂਕਿ ਇਹਨਾਂ ਨੇ ਦੱਬਣ ਦੀ ਕੋਸ਼ਿਸ਼ ਬਹੁਤ ਕੀਤੀ ਉਸ ਨੂੰ ਆ ਦੇਖੋ ਰੋਜ਼ ਅਖਬਾਰਾਂ ਦੇ ਵਿੱਚ ਦੇਖਦੇ ਆ ਤੁਹਾਡੇ ਮਾਧਮ ਦੇ ਰਹੀ ਚੈਨਲਾਂ ਦੇ ਮਾਧਮ ਦੇ ਰਹੀ ਦੇਖਦੇ ਆ ਕਿਸ ਤਰੀਕੇ ਨਾਲ ਇਹਨਾਂ ਨੇ ਸਿਸਟਮ ਨੂੰ ਅ ਇਸ ਤਰ੍ਹਾਂ ਲਾ ਲੋ ਵੀ ਹਾਈਜੈਕ ਕਰ ਲਿਆ ਇਧਰਿਆਂ ਵੋਟਾਂ ਉਧਰ ਬਣਾ ਲਈਆਂ ਲੱਖਾਂ ਦੀ ਗਿਣਤੀ 'ਚ ਵੋਟਾਂ ਬਣਾਈ ਜਾਂਦੇ ਨੇ ਅੱਛਾ ਇਹ ਤਾਂ ਹੁਣ 1 ਨੇਸ਼ਨ 1 ਇਲੈਕਸ਼ਨ ਦੀ ਗੱਲ ਕਰਦੇ ਆ ਤੇ ਹਿੰਦੁਸਤਾਨ ਦੇ ਵਿੱਚ ਚਾਰ ਸਟੇਟਾਂ ਨੇ ਚਾਰ ਸਟੇਟਾਂ ਦੇ ਵਿੱਚ ਵੀ ਇਕੱਠਾ ਇਲੈਕਸ਼ਨ ਨਹੀਂ ਕਰਾ ਸਕਦੇ ਇੱਕ ਸਟੇਟ ਦੇ ਵਿੱਚ ਦੋ-ਦੋ ਚਰਨਾਂ ਦੇ ਵਿੱਚ ਇਲੈਕਸ਼ਨ ਕਰਾਉਂਦੇ ਨੇ ਤੇ 1 ਨੇਸ਼ਨ 1 ਇਲੈਕਸ਼ਨ ਦੀ ਗੱਲ ਕਿੱਥੋਂ ਆਜੂਗੀ ਉਹ ਕਰਦੇ ਕਿਉਂ ਨੇ ਉਹ ਇਸ ਲਈ ਕਰਦੇ ਨੇ ਕਿ ਸਾਰੀ ਠੱਗੀ ਠੋਰੀ ਕਰਨੀ ਹੈ ਇਹਨਾਂ ਨੇ। ਐ ਯੂਪੀ ਦੇਆਂ ਵੋਟਾਂ ਜਾ ਕੇ ਬਿਹਾਰ 'ਚ ਬਣਾ ਲਈਆਂ। ਫਿਰ ਬਿਹਾਰ ਦੀਆਂ ਜਾ ਕੇ ਅਸਾਮ 'ਚ ਬਣਾ ਲੈਣਗੇ। ਸੋ ਇਹ ਸਿਸਟਮ ਹੈ ਜਿਹੜਾ ਇਹ ਹੁਣ ਨੰਗਾ ਹੋ ਚੁੱਕਿਆ ਹੈ। ਪਰ ਇਸ ਗੱਲ ਦੇ ਬਾਵਜੂਦ ਵੀ ਲੋਕ ਵੱਡੇ ਨੇ। ਲੋਕਾਂ ਦੀ ਤਾਕਤ ਵੱਡੀ ਹੈ। ਲੋਕ ਜਿਹਨੂੰ ਚਾਹਣ ਅਰਸ਼ 'ਤੇ ਬਿਠਾ ਦੇਣ ਤੇ ਜਿਹਨੂੰ ਚਾਹਣਗੇ ਫਰਸ਼ 'ਤੇ ਬਿਠਾ ਦੇਣਗੇ। ਸੋ ਇਹਨਾਂ ਦਾ ਅੰਤ ਹੈ। ਕਿਉਂਕਿ ਇਹਨਾਂ ਦੀ ਜਿਹੜੀ ਫੈਡਰਲ ਸਿਸਟਮ ਸੰਗੀ ਢਾਂਚਾ ਨਵੇਂ ਮੋਦੀ ਸਾਹਿਬ ਦੀ ਸਰਕਾਰ ਬਹੁਤ ਵੱਡਾ ਖਤਰਾ ਹੈ ਇਹ ਸੰਘੀ ਢਾਂਚੇ ਨੂੰ ਖਤਮ ਕਰਨਾ ਚਾਹੁੰਦੀ ਹੈ ਉਸ ਕਨਸਟੀਟਿਊਸ਼ਨ ਨੂੰ ਖਤਮ ਕਰਨਾ ਚਾਹੁੰਦੀ ਹੈ ਜੋ ਬਾਬਾ ਸਾਹਿਬ ਭੀਮਰਾਓਂ ਅੰਬੇਡਕਰ ਜੀ ਨੇ ਲਿਖਿਆ ਧੀ ਵਿਤਕਰੇ ਵਾਲੀ ਜਿਹੜੀ ਹੈ ਨਹੀਂ ਸਰਕਾਰਾਂ ਕਦੇ ਵਿਤਕਰਾ ਨਹੀਂ ਕਰਦੀਆਂ ਭਾਵੇਂ ਕਿਸੇ ਦੇ ਰਹੀਆਂ ਹੋਣ ਪਰ ਇਹਨਾਂ ਨੇ ਹਮੇਸ਼ਾ ਵਿਤਕਰੇ ਵਾਲੀ ਪਾਲਿਸੀ ਬਣਾਈ ਹੋਈ ਹੈ ਤੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਨਹੀਂ ਹੈ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਡੇ ਵੱਡੇ ਨੁਕਸਾਨ ਹੋਏ 20000 ਕਰੋੜ ਦਾ ਨੁਕਸਾਨ ਹੋਇਆ ਤੇ 1600 ਕਰੋੜ ਇਹ ਮਦਦ ਦੀ ਗੱਲ ਕਰਕੇ ਬੈਠ ਗਏ ਤੇ 1600 ਕਰੋੜ ਵੀ ਨਹੀਂ ਦਿੱਤਾ ਇਹ ਮਸਲਾ ਕੀ ਹੈ ਸਿਰਫ ਤੇ ਸਿਰਫ ਇਹ ਚਾਹੁੰਦੇ ਨੇ ਇਹ ਕਿ ਪੰਜਾਬ ਸਰਕਾਰ ਜਿਹਨੇ ਰਿਕਵਰਡ ਕੰਮ ਕੀਤੇ ਨੇ ਕਿ ਇਤਿਹਾਸ ਬਣਾਤਾ ਤੇ ਇਹ ਸਰਕਾਰ ਹੁਣ ਕੰਮ ਨਾ ਕਰ ਸਕੇ ਇਹਨਾਂ ਦੇ ਪੈਸੇ ਰੋਕ ਲਓ ਤਾਂ ਕਿ ਲੋਕ ਇਹਨਾਂ ਨੂੰ ਚੰਗਾ ਮਾੜਾ ਕਹਿਣ ਲੱਗ ਜਾਣ ਲੋਕ ਇਹਨਾਂ ਦੇ ਖਿਲਾਫ ਹੋ ਜਾਣ ਇਸ ਤਰ੍ਹਾਂ ਦੀ ਰਾਜਨੀਤੀ ਚੱਲ ਰਹੀ ਹੈ ਬڑا ਦੁੱਖ ਹੁੰਦਾ ਇਸ ਗੱਲ ਦਾ ਕਿ ਅਸੀਂ ਉਸ ਸੰਗੀਟ ਢਾਂਚੇ ਦਾ ਅਸੀਂ અપਮਾਨ ਕਰ ਰਹੇ ਹਾਂ ਤੇ ਰਾਜਨੀਤੀ ਲਈ ਵੋਟਾਂ ਤਾਂ ਆਉਂਦੀਆਂ ਨੇ ਵੋਟਾਂ ਜਾਂਦੀਆਂ ਨੇ ਲੋਕ ਨੇ ਜਿੰਨੂੰ ਮਰਜ਼ੀ ਚੁਣ ਲੈਣਗੇ ਪਰ ਇਹ ਸਿਸਟਮ ਠੀਕ ਨਹੀਂ ਹੈ ਇਹ ਮੈਂ ਕਹਿ ਸਕਦਾ ਕਿ ਮੋਦੀ ਸਾਹਿਬ ਨੂੰ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਸੈਂਟਰ ਦੀ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ ਪੰਜਾਬ ਦੇ ਨਾਲ ਖਾਸ ਤੌਰ ਤੇ ਨਹੀਂ ਟਕਰਾਨਾ ਚਾਹੀਦਾ ਜਿਹੜੇ ਸਾਡੇ ਸਾਰੇ ਹੀਲੇ ਵਸੀਲੇ ਤੇ ਹਰ ਤਰੀਕੇ ਨਾਲ ਕਬਜ਼ਾ ਕਰਨ ਦੀਆਂ ਗੱਲਾਂ ਕਰੀ ਜਾਂਦੇ ਆ ਪਹਿਲਾਂ ਪਾਖੜਾ ਡੈਮ ਦੀ ਗੱਲ ਕਰ ਲਈ ਹੁਣ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲਈ ਇਹਨਾਂ ਤੋਂ ਬਾਅਦ ਆਉਣ ਇਹ ਰਾਜਨੀਤੀ ਕਰਨ ਚੰਗੇ ਤਰੀਕੇ ਨਾਲ ਕਰਨ ਲੋਕਾਂ ਦੇ ਕੰਮ ਆਉਣ ਪਰ ਲੋਕਾਂ ਦੇ ਕੰਮ ਕਿੱਥੋਂ ਆਣਗੇ 750 ਕਿਸਾਨ ਸ਼ਹੀਦ ਕਰਾ ਦੇ ਇਹਨਾਂ ਲੋਕਾਂ ਨੇ ਸਾਡੇ ਬਿਲਕੁਲ ਖੜਿਆ ਸੀ ਪੰਜਾਬ ਯੂਨੀਵਰਸਿਟੀ ਬਣੀ ਪੰਜਾਬ ਲਈ ਸੀ ਅ ਜਿੰਨੇ ਹਰਿਆਣੇ ਦੇ ਲੋਕ ਕਾਲਜ ਗਏ ਨੇ ਇਥੋਂ ਹਟ ਕੇ ਉਹ ਆਪਣੀ ਇੱਛਾ ਨਾਲ ਗਏ ਦੀ ਉਦੋਂ ਕੁਰਕਸ਼ੇਤਰ ਯੂਨੀਵਰਸਿਟੀ ਬਣ ਗਈ ਸੀ ਤੇ ਅੱਜ ਮੈਨੂੰ ਇਹ ਦੱਸੋ ਜ਼ਰੂਰਤ ਕੀ ਪੈ ਗਈ ਸੀ ਇਹ ਬਿਨਾ ਮਤਲਬ ਦਾ ਸਾਡੇ ਨਾਲ ਪੰਗੇ ਲੈ ਕਿਉਂ ਰਹੇ ਨੇ ਉਥੇ ਭਾਖੜਾ ਡੈਮ ਤੇ ਅਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਪਾਸ ਕਰਤਾ ਵੀ ਥੇਰ ਇਜ਼ ਨੋ ਨੀਡ ਆਫ ਸੀਆਈਐਸਐਫ ਸਾਡੀ ਪੰਜਾਬ ਪੁਲਿਸ ਬਹੁਤ ਬਹਾਦਰੀ ਨਾਲ ਕੰਮ ਕਰ ਰਹੀ ਹੈ ਉਹ 3 ਕਰੋੜ ਲੋਕਾਂ ਦੀ ਆਵਾਜ਼ ਸੀ ਜੋ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਸੀ ਕਿਹਾ ਉਹਦਾ ਅਪਮਾਨ ਕਰਨ ਇਹਨਾਂ ਨੇ ਮੈਂਟਲ ਆਇਆ ਉੱਥੇ ਬਿਠਾ ਦੇ ਹੁਣ ਪੰਜਾਬ ਯੂਨੀਵਰਸਿਟੀ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਗੱਲ ਹੋਰ ਗੱਲਾਂ ਮਤਲਬ ਕੀ ਸੀ ਇਸ ਗੱਲ ਦਾ ਕੀ ਨੇ ਇਹਨਾਂ ਨੂੰ ਕਿਹਾ ਸੀ ਕੀ ਦੀ ਮੰਗ ਸੀ ਕਿਸੇ ਇਹ ਕਰਨ ਚੱਕ ਕੇ ਕਰਤਾ ਬੱਸ ਇਹ ਇਹਨਾਂ ਦੀ ਈਗੋ ਹੈ ਜਿਹੜੀ ਇਹ ਪੂਰੇ ਦੇਸ਼ ਨੂੰ ਬਰਬਾਦ ਕਰ ਦੇਗੀ ਇਹ ਪੰਜ ਸੱਤ ਲੋਕ ਜਿਹੜੇ ਸੈਂਟਰ ਦੇ ਵਿੱਚ ਬੈਠੇ ਨੇ ਪਰ ਪੰਜਾਬ ਦੇ ਬਹਾਦਰ ਲੋਕ ਪੰਜਾਬ ਯੂਨੀਵਰਸਿਟੀ ਉਹਨਾਂ ਨੂੰ ਮੂੰਹ ਤੋੜ ਮਾ ਜਵਾਬ ਦਿੱਤਾ ਸਾਡੇ ਬੱਚਿਆਂ ਨੇ ਸਟੂਡੈਂਟਸ ਨੇ ਤੇ ਸਾਰੇ ਪਾਰਟੀਆਂ ਨੇ ਸਾਡੀ ਸਰਕਾਰ ਨੇ ਅਸੀਂ ਨਾਲ ਖੜੇ ਆ ਇਹਨਾਂ ਨੂੰ ਫਿਰ ਵਾਪਸ ਵੀ ਲੈਣਾ ਪਿਆ ਤੇ ਉਹ ਕਿਉਂ ਅੱਗ ਨਾਲ ਖੇਡ ਰਹੇ ਨੇ ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਕਿਉਂ ਲੋਕਾਂ ਨੂੰ ਖਸਾਰੇ ਨੇ ਕਿ ਐਜੀਟੇਸ਼ਨ ਵੱਲ ਵਧਣ ਇਤੋਂ ਬਚਣਾ ਚਾਹੀਦਾ ਕਿਸ ਤਰ੍ਹਾਂ ਦੇਖ ਰਹੇ ਹੋ ਬਹੁਤ ਮਾੜੀ ਗੱਲ ਹੋਈ ਹੈ ਜਿਹੜੇ ਲੋਕ ਆਪਣੀ ਜਾਨ ਤੋਂ ਹੱਥ ਤੋਂ ਬੈਠੇ ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਸੰਵੇਦਨਾ ਵੀ ਹੈ ਤੇ ਕਿਉਂ ਹੋਇਆ ਕਿਸ ਤਰੀਕੇ ਨਾਲ ਹੋਇਆ ਤੇ ਸਰਕਾਰ ਨੂੰ ਇਹਦੀ ਪੂਰੀ ਤਰ੍ਹਾਂ ਜਾਂਚ ਕਰਕੇ ਇਹ ਸੱਚ ਸਾਹਮਣੇ ਲਿਆਉਣ ਦੀ ਲੋੜ ਹੈ ਕਿ ਕੌਣ ਉਹ ਤਾਕਤਾਂ ਨੇ ਜਿਹੜੀਆਂ ਦੇਸ਼ ਨੂੰ ਅਸਥਿਰ ਕਰਨਾ ਚਾਹੁੰਦੀਆਂ ਨੇ ਉਹਨਾਂ ਤੇ ਸਖਤੀ ਦੇ ਨਾਲ ਪੇਸ਼ ਉਹਨਾਂ ਨੂੰ ਆਉਣਾ ਚਾਹੀਦਾ ਸਰਕਾਰ ਅੱਜ VOTING ਹੋ ਰਹੀ ਹੈ ਤਰਨਤਨ ਹੋ ਰਹੀ ਹੈ ਹੋਰ ਵੀ ਕਈ ਹਲਕਿਆਂ ਨੇ ਜਿਵੇਂ ਇੰਡੀਆ ਦੇ ਵਿੱਚ ਵੀ ਤਰਨਤਨ ਦੇ ਤੁਸੀਂ ਵੀ ਉੱਥੇ ਕਾफी ਸਮਾਂ ਲਾ ਦੇਖੋ ਤਰਨਤਨ ਮੈਂ 10 ਦਿਨ ਉੱਥੇ 12 ਦਿਨ ਲਾ ਕੇ ਆਏ ਆ ਉੱਥੇ ਲੋਕਾਂ ਦੀ ਹੁਣ ਸੋਚ ਹੈ ਨਾ ਜਿਹੜੀ ਲੋਕਾਂ ਦੀ ਸੋਚ ਵਿਕਾਸ ਵੱਲ ਹੈ ਲੋਕਾਂ ਦੀ ਸੋਚ ਕਮਾਂ ਵੱਲ ਹੈ ਉੱਥੇ ਅਸੀਂ ਸਾਰਾ ਘੁੰਮ ਕੇ ਦੇਖਿਆ ਹੈ ਸਭ ਸਾਡੀ ਸਰਕਾਰ ਦੇ ਕੀਤੇ ਕੰਮ ਲੋਕਾਂ ਦੇ ਮੂੰਹ ਚੜ੍ਹ ਕੇ ਬੋਲ ਰਹੇ ਨੇ ਤੇ ਹੈਰਾਨੀ ਦੀ ਗੱਲ ਤੋਂ ਉਦੋਂ ਸੀ ਜਦੋਂ ਅਸੀਂ ਗਏ ਸੀ ਨਾ ਪਿੰਨਾਂ ਦੇ ਵਿੱਚ ਤੇ ਅਸੀਂ ਜਿਹੜੀਆਂ ਗੱਲਾਂ ਦੱਸਣਾ ਚਾਹੁੰਦੇ ਸੀ ਉਹ ਲੋਕ ਆਪ ਹੀ ਦੱਸੀ ਜਾਂਦੇ ਸੀ ਕਹਿੰਦੇ ਤੁਸੀਂ ਤੇ ਆਹ ਕੰਮ ਕੀਤੇ ਆ ਤੇ ਦੂਜੀਆਂ ਜਿਹੜੀਆਂ ਪਾਰਟੀਆਂ ਨੇ ਪਾਵੇਂ ਕਾਲੀ ਦਲ ਦੀ ਸਰਕਾਰ ਰਹੀ ਹੋਵੇ ਤੇ ਪਾਵੇਂ ਕਾਂਗਰਸ ਦੀ ਰਹੀ ਹੋਵੇ ਉਹਨਾਂ ਦੀਆਂ ਸਰਕਾਰਾਂ ਵੀ ਰਹੀਆਂ ਨੇ ਉਹਨਾਂ ਦੇ ਬੰਦੇ ਵੀ ਉੱਥੇ ਸੀ ਜਿਹੜੇ ਵੋਟਾਂ 'ਚ ਖੜੇ ਸੀ ਨਾ ਉਹਨਾਂ ਬੰਦਿਆਂ ਕੰਮ ਕੀਤਾ ਨਾ ਉਹਨਾਂ ਦੀਆਂ ਸਰਕਾਰਾਂ ਨੇ ਕੰਮ ਕੀਤਾ ਇਸ ਕਰਕੇ ਲੋਕ ਖੁਦ ਬਖੁਦੇ ਕਹਿ ਰਹੇ ਸੀ ਕਿ ਸਰਕਾਰ ਇਹਨਾਂ ਦੀ ਹੈ ਤੇ ਆਮ ਆਦਮੀ ਪਾਰਟੀ ਹੀ ਕੰਮ ਕਰਦੀ ਹੈ ਤਾਂ ਮੈਨੂੰ ਪੂਰਨ ਯਕੀਨ ਹੈ ਕਿ ਉੱਥੇ ਸੀ ਵੱਡੇ ਮਾਰਜਨ ਦੇ ਨਾਲ ਜਿਹੜੀ ਤਰਨਤਾਰਨ ਦੀ ਸੀਟ ਜਿੱਤਾਂਗੇ ਤੇ ਜਿਹੜੀ ਇੱਕ ਕੇਂਦਰ ਦੀ ਸਰਕਾਰ ਦੇ ਖਿਲਾਫ ਇੱਕ ਵਿਰੋਧੀ ਲਹਿਰ ਚੱਲ ਰਹੀ ਹੈ ਹਾਲਾਂਕਿ ਇਹਨਾਂ ਨੇ ਦੱਬਣ ਦੀ ਕੋਸ਼ਿਸ਼ ਬਹੁਤ ਕੀਤੀ ਉਸ ਨੂੰ ਆ ਦੇਖੋ ਰੋਜ਼ ਅਖਬਾਰਾਂ ਦੇ ਵਿੱਚ ਦੇਖਦੇ ਆ ਤੁਹਾਡੇ ਮਾਧਮ ਦੇ ਰਹੀ ਚੈਨਲਾਂ ਦੇ ਮਾਧਮ ਦੇ ਰਹੀ ਦੇਖਦੇ ਆ ਕਿਸ ਤਰੀਕੇ ਨਾਲ ਇਹਨਾਂ ਨੇ ਸਿਸਟਮ ਨੂੰ ਅ ਇਸ ਤਰ੍ਹਾਂ ਲਾ ਲਓ ਵੀ ਹਾਈਜੈਕ ਕਰ ਲਿਆ ਇੱਧਰ ਲਿਆ ਵੋਟਾਂ ਉੱਧਰ ਬਣਾਈਆਂ ਲੱਖਾਂ ਦੀ ਗਿਣਤੀ 'ਚ ਵੋਟਾਂ ਬਣਾਈ ਜਾਂਦੇ ਨੇ ਅੱਛਾ ਇਹ ਤਾਂ ਹੁਣ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕਰਦੇ ਆ ਤੇ ਹਿੰਦੁਸਤਾਨ ਦੇ ਵਿੱਚ ਚਾਰ ਸਟੇਟਾਂ ਨੇ ਚਾਰ ਸਟੇਟਾਂ ਦੇ ਵਿੱਚ ਵੀ ਇਕੱਠਾ ਇਲੈਕਸ਼ਨ ਨਹੀਂ ਕਰਾ ਸਕਦੇ ਇੱਕ ਸਟੇਟ ਦੇ ਵਿੱਚ ਦੋ-ਦੋ ਚਰਨਾਂ ਦੇ ਵਿੱਚ ਇਲੈਕਸ਼ਨ ਕਰਾਉਂਦੇ ਨੇ ਤੇ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕਿੱਥੋਂ ਆ ਜੂਗੀ ਉਹ ਕਰਦੇ ਕਿਉਂ ਨੇ ਉਹ ਇਸ ਲਈ ਕਰਦੇ ਨੇ ਕਿ ਸਾਰੀ ਠੱਗੀ ਠੋਰੀ ਕਰਨੀ ਹੈ ਇਹਨਾਂ ਨੇ ਯੂਪੀ ਦੇਆਂ ਵੋਟਾਂ ਜਾ ਕੇ ਬਿਹਾਰ 'ਚ ਬਣਾ ਲਈਆਂ ਫਿਰ ਬਿਹਾਰ ਦੀਆਂ ਜਾ ਕੇ ਅਸਾਮ 'ਚ ਬਣਾ ਲੈਣਗੇ ਸੋ ਇਹ ਸਿਸਟਮ ਹੈ ਜਿਹੜਾ ਇਹ ਹੁਣ ਨੰਗਾ ਹੋ ਚੁੱਕਿਆ ਹੈ ਪਰ ਇਸ ਗੱਲ ਦੇ ਬਾਵਜੂਦ ਵੀ ਲੋਕ ਵੱਡੇ ਨੇ ਲੋਕਾਂ ਦੀ ਤਾਕਤ ਵੱਡੀ ਹੈ ਲੋਕ ਜਿਹਨੂੰ ਚਾਹਣ ਅਰਸ਼ ਦੇ ਬਿਠਾ ਦੇਣ ਤੇ ਜਿਹਨੂੰ ਚਾਹਣਗੇ ਫਰਸ਼ ਤੇ ਬਿਠਾ ਦੇਣਗੇ ਸੋ ਇਹਨਾਂ ਦਾ ਅੰਤ ਹੈ ਕਿਉਂਕਿ ਇਹਨਾਂ ਦੀ ਜਿਹੜੀ ਫੈਡਰਲ ਸਿਸਟਮ ਸੰਗੀ ਢਾਂਚਾ ਨੂੰ ਇਹ ਮੋਦੀ ਸਾਹਿਬ ਦੀ ਸਰਕਾਰ ਬਹੁਤ ਵੱਡਾ ਖਤਰਾ ਹੈ ਇਹ ਸੰਗੀ ਢਾਂਚੇ ਨੂੰ ਖਤਮ ਕਰਨਾ ਚਾਹਦੀ ਹੈ ਉਸ ਕਨਸਟੀਟਿਊਸ਼ਨ ਨੂੰ ਖਤਮ ਕਰਨਾ ਚਾਹਦੀ ਹੈ ਜੋ ਬਾਬਾ ਸਾਹਿਬ ਭੀਮਰਾਓਂ ਬੇੜਕਰ ਜੀ ਨੇ ਲਿਖਿਆ ਦੀ ਵਿਤਕਰੇ ਵਾਲੀ ਜਿਹੜੀ ਹੈ ਨਹੀਂ ਸਰਕਾਰਾਂ ਕਦੇ ਵਿਤਕਰਾ ਨਹੀਂ ਕਰਦੀਆਂ ਭਾਵੇਂ ਕਿਸੇ ਦੇ ਰਈਆਂ ਹੋਣ ਪਰ ਇਹ ਨਾ ਹਮੇਸ਼ਾ ਵਿਤਕਰੇ ਵਾਲੀ ਪਾਲਿਸੀ ਬਣਾਈ ਹੋਈ ਹੈ ਤੇ ਜਿੱਥੇ ਇਹਨਾਂ ਨੇ ਸਰਕਾਰਾਂ ਨਹੀਂ ਹੈ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਐਡੇ ਵੱਡੇ ਨੁਕਸਾਨ ਹੋਏ 20000 ਕਰੋੜ ਦਾ ਨੁਕਸਾਨ ਹੋਇਆ ਤੇ 1600 ਕਰੋੜ ਇਹ ਮਦਦ ਦੀ ਗੱਲ ਕਰਕੇ ਬੈਠ ਗਏ ਤੇ 1600 ਕਰੋੜ ਵੀ ਨਹੀਂ ਦਿੱਤਾ ਇਹ ਮਸਲਾ ਕੀ ਹੈ ਸਿਰਫ ਤੇ ਸਿਰਫ ਇਹ ਚਾਹੁੰਦੇ ਨੇ ਇਹ ਕਿ ਪੰਜਾਬ ਸਰਕਾਰ ਜਿਹਨੇ ਰਿਕਾਰਡ ਕੰਮ ਕੀਤੇ ਨੇ ਕਿ ਇਤਿਹਾਸ ਬਣਾਤਾ ਤੇ ਇਹ ਸਰਕਾਰ ਹੁਣ ਕੰਮ ਨਾ ਕਰ ਸਕੇ ਇਹਨਾਂ ਦੇ ਪੈਸੇ ਰੋਕ ਲੋ ਤਾਂ ਕਿ ਲੋਕ ਇਹਨਾਂ ਨੂੰ ਚੰਗਾ ਮਾੜਾ ਕਹਿਣ ਲੱਗ ਜਾਣ ਲੋਕ ਇਹਨਾਂ ਦੇ ਖਿਲਾਫ ਹੋ ਜਾਣ ਇਸ ਤਰ੍ਹਾਂ ਦੀ ਰਾਜਨੀਤੀ ਚੱਲ ਰਹੀ ਹੈ ਬੜਾ ਦੁੱਖ ਹੁੰਦਾ ਇਸ ਗੱਲ ਦਾ ਕਿ ਅਸੀਂ ਉਸ ਸੰਗੀ ਢਾਂਚੇ ਦਾ ਅਸੀਂ અપਮਾਨ ਕਰ ਰਹੇ ਹਾਂ ਤੇ ਰਾਜਨੀਤੀ ਲਈ ਵੋਟਾਂ ਤਾਂ ਆਉਂਦੀਆਂ ਨੇ ਵੋਟਾਂ ਜਾਂਦੀਆਂ ਨੇ ਲੋਕ ਨੇ ਜਿਹਨੂੰ ਮਰਜ਼ੀ ਚੁਣ ਲੈਣਗੇ ਪਰ ਇਹ ਸਿਸਟਮ ਠੀਕ ਨਹੀਂ ਹੈ ਇਹ ਮੈਂ ਕਹਿ ਸਕਦਾ ਕਿ ਮੋਦੀ ਸਾਹਿਬ ਨੂੰ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਸੈਂਟਰ ਦੀ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ ਪੰਜਾਬ ਦੇ ਨਾਲ ਖਾਸ ਤੌਰ ਤੇ ਨਹੀਂ ਟਕਰਾਨਾ ਚਾਹੀਦਾ ਜਿਹੜੇ ਸਾਡੇ ਸਾਰੇ ਹੀਲੇ ਵਸੀਲੇ ਤੇ ਹਰ ਤਰੀਕੇ ਨਾਲ ਕਬਜ਼ਾ ਕਰਨ ਦੀਆਂ ਗੱਲਾਂ ਕਰੀ ਜਾਂਦੇ ਆ ਪਹਿਲਾਂ ਭਾਖੜਾ ਡੈਮ ਦੀ ਗੱਲ ਕਰ ਲਈ ਹੁਣ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲਈ ਇਹਨਾਂ ਤੋਂ ਬਾਅਦ ਆਉਣ ਇਹ ਰਾਜਨੀਤੀ ਕਰਨ ਚੰਗੇ ਤਰੀਕੇ ਨਾਲ ਕਰਨ ਲੋਕਾਂ ਦੇ ਕੰਮ ਹੋਣ ਪਰ ਲੋਕਾਂ ਨੇ ਕੰਮ ਕਿੱਥੋਂ ਵਣਗੇ 750 ਕਿਸਾਨ ਸ਼ਹੀਦ ਕਰਾ ਦੇਣਾ ਲੋਕਾਂ ਨੇ ਸਾਡੇ